ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜਿਆ ਹੈ ਔਰ ਮਾਮਲਾ ਹੈ ਇੰਡਸਟਰੀ ਨੂੰ ਲੈ ਕੇ। ਜੀ ਹਾਂ, Deying ਇੰਡਸਟਰੀ ਜਿਹਦੇ ਤੇ ਲਗਾਤਾਰ NGT ਦੀ ਤਲਵਾਰ ਲਟਕੀ ਹੋਈ ਸੀ ਪੋਲਿਊਸ਼ਨ ਮਾਮਲੇ ਦੇ ਵਿੱਚ। ਕਿਸੇ ਵੀ ਟਾਈਮ ਤੇ ਜਿਹੜੇ ਇੰਡਸਟਰੀ ਨੂੰ ਖੌਫ ਸੀਗਾ ਕਿ ਬੰਦ ਹੋਣ ਦੇ ਜਾਂ ਬੰਦ ਕੀਤੇ ਜਾਣ ਦੇ ਆਰਡਰ ਦਿੱਤੇ ਜਾ ਸਕਦੇ NGT ਵੱਲੋਂ, ਕਿਉਂਕਿ NGT ਨੇ ਬਹੁਤ ਹੀ ਸਖਤ ਰਵੱਈਆ ਅਪਣਾਇਆ ਹੋਇਆ ਸੀ ਬੁੱਢਾ ਦਰਿਆ ਮਾਮਲੇ ਨੂੰ ਲੈ ਕੇ ਕਿ ਪਾਣੀ ਜਿਹੜਾ ਹੈ ਉਹ ਗਲਤ, ਮਤਲਬ ਦੂਸ਼ਿਤ ਪਾਣੀ ਡਿਸਚਾਰਜ ਕੀਤਾ ਜਾ ਰਿਹਾ, ਡਾਇਰੈਕਟ ਬੁੱਢੇ ਨਾਲੇ 'ਚ ਕਿੱਦਾਂ ਡਿਸਚਾਰਜ ਕੀਤਾ ਜਾ ਰਿਹਾ। ਸੋ ਇਸ ਸਾਰੇ ਮਾਮਲੇ ਦੇ ਵਿੱਚ ਸੰਜੀਵਨੀ ਬਣ ਕੇ ਉੱਭਰੇ ਕੈਬਨਿਟ ਮਿਨਿਸਟਰ ਪੰਜਾਬ ਦੇ ਸੰਜੀਵ ਅਰੋੜਾ ਨੇ ਇੱਕ ਵੱਡਾ ਬ੍ਰਿਜ ਦਾ ਰੋਲ ਅਦਾ ਕੀਤਾ। ਐਨਵਾਇਰਮੈਂਟ ਡਿਪਾਰਟਮੈਂਟ, NGT ਔਰ ਪਲੱਸ ਦੂਸਰੇ ਪਾਸੇ ਇੰਡਸਟਰੀ ਦੇ ਵਿੱਚ ਦੋਨਾਂ ਦੀ ਗੱਲਾਂ ਨੂੰ, ਦੋਨਾਂ ਦੇ ਪਹਿਲੂਆਂ ਨੂੰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬੈਠ ਕੇ ਸਮਝਦੇ ਹੋਏ ਫਾਈਨਲੀ ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ NGT ਦੇ ਵਿੱਚ ਜਿਹੜਾ ਇੱਕ ਰੋਲ ਅਦਾ ਕੀਤਾ ਗਿਆ ਸੰਜੀਵ ਅਰੋੜਾ ਦੇ ਜਿਹੜੇ ਇੱਕ ਬ੍ਰਿਜ ਬਣਨ ਦੇ ਨਾਲ, ਉਸ ਤੋਂ ਬਾਅਦ ਹੁਣ ਦੋਨਾਂ ਦੇ ਲਈ ਇੱਕ ਵਿਨ ਵਿਨ ਸਿਚੁਏਸ਼ਨ ਵਾਲੀ ਹਾਲਾਤ ਪੈਦਾ ਹੋ ਗਏ ਹੈ। ਫॉर the time being ਦਿੱਤਾ ਜਾਏ ਤਾਂ ਇੰਡਸਟਰੀ ਨੂੰ ਸਾਹ ਮਿਲ ਗਿਆ, ਫॉर the time ਇਹ ਕਹੀਏ ਕਿ ਬਰੀਥ ਮਿਲ ਗਿਆ। ਹੁਣ ਇੰਡਸਟਰੀ ਦੇ ਲਈ ਅਗਨੀ ਪ੍ਰੀਖਿਆ ਸ਼ੁਰੂ ਹੋ ਗਈ ਹੈ। ਜਿਹੜੀ ਇੰਡਸਟਰੀ ਲਗਾਤਾਰ ਆਪਣੇ ਆਪ ਨੂੰ ਲਗਾਤਾਰ ਸਮਾਂ ਮੰਗ ਰਹੀ ਸੀ, ਬੇਕਸੂਰ ਕਹਿਣਾ ਚਾਹ ਰਹੀ ਸੀ, ਸੋ ਹੁਣ ਉਸ ਇੰਡਸਟਰੀ ਦੇ ਪਾਲੇ ਦੇ ਵਿੱਚ ਗੇਮ ਹੈਗੀ ਹੈ, ਕਿਉਂਕਿ NGT ਵੱਲੋਂ ਫॉर the time being ਇੱਕ ਕੁਝ ਸਮਾਂ ਲਈ ਇੱਕ ਰਾਹਤ ਦਿਖਾਈ ਹੈ, ਪਰ ਉਹਦੇ ਵਿੱਚ ਬਹੁਤ ਸਾਰੀ ਟਰਮਸ ਐਂਡ ਕੰਡੀਸ਼ਨਸ ਹੈਗੀਆਂ, ਜਿਹਦੇ ਲਈ ਇੰਡਸਟਰੀ ਨੂੰ ਹੁਣ ਦੇਖਣਾ ਹੋਏਗਾ ਕਿ ਇੰਡਸਟਰੀ ਆਪਣਾ ਇਮਾਨਦਾਰ ਰੁਖ ਰੱਖਦੇ ਹੋਏ ਉਹ ਜਿਹੜਾ ਟਾਈਮ ਮਿਲਿਆ ਹੈ NGT ਵੱਲੋਂ, ਇੱਕ ਪੋਜ਼ਿਟਿਵ ਜਿਹੜਾ ਐਟੀਟਿਊਡ ਸਰਕਾਰ ਨੇ ਦਿਖਾਇਆ ਹੈ ਇੰਡਸਟਰੀ ਨੂੰ ਲੈ ਕੇ, ਜਿਹੜੇ ਰੋਜ਼ਗਾਰ ਨੂੰ ਲੈ ਕੇ, ਜਿਹੜੇ ਇੰਡਸਟਰੀਅਲ ਜਿਹੜੇ ਕਾਰੋਬਾਰੀ ਹੈ, ਜਿਨ੍ਹਾਂ ਦੀ ਹਮੇਸ਼ਾ ਸ਼ਿਕਾਇਤ ਰਹਿੰਦੀ ਸੀ ਕਿ ਇੰਡਸਟਰੀ ਕਿਤੇ ਨਾ ਕਿਤੇ ਇੰਡਸਟਰੀ ਨੂੰ ਅਣਦੇਖਾ ਕੀਤਾ ਜਾਂਦਾ ਹੈ, ਅਸੀਂ ਟੈਕਸ ਪੇਅਰ ਹੈ, ਪਰ ਉਸ ਦੇ ਬਾਵਜੂਦ ਸਾਡੇ ਤੇ ਹੀ ਤਲਵਾਰ ਲਟਕਾਈ ਜਾਂਦੀ ਹੈ। ਸੋ ਇਸ ਵਾਰੀ ਖੁਦ ਪਹਿਲੀ ਵਾਰ ਹੋਇਆ ਹੈ ਜਦੋਂ ਇੰਡਸਟਰੀ ਖੁਦ ਕਹਿ ਰਹੀ ਹੈ ਕਿ ਵਾਕਈ ਹੀ ਸੰਜੀਵ ਅਰੋੜਾ ਦੇ ਇੰਟਰਫੇਰੈਂਸ ਨਾਲ, ਬ੍ਰਿਜਿੰਗ ਤੋਂ ਬਾਅਦ ਸਰਕਾਰ ਦਾ ਇੱਕ ਨਵਾਂ ਰੁਖ ਦੇਖਣ ਨੂੰ ਮਿਲਿਆ ਹੈ। ਫਸਟ ਟਾਈਮ ਐਂ ਲੱਗ ਰਿਹਾ ਕਿ ਇਹ ਵਾਕਈ ਹੀ ਆਮ ਆਦਮੀ ਦੀ ਸਾਡੀ ਆਪਣੀ ਸਰਕਾਰ ਹੈ। ਇਹ ਅਸੀਂ ਨਹੀਂ ਕਹਿ ਰਹੇ, ਇੰਡਸਟਰੀ ਦੇ ਵੱਲੋਂ ਇਹੋ ਜਿਹੇ ਬਿਆਨ ਆ ਰਹੇ ਔਰ ਇੰਡਸਟਰੀ ਕਹਿ ਰਹੀ ਹੈ ਕਿ ਜਿਹੜਾ ਅੱਜ ਰੋਲ ਅਦਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇੱਕ ਦੋਨਾਂ ਲਈ, NGT ਨੂੰ ਵੀ ਉਨੀ ਹੀ ਪ੍ਰਾਇਓਰਟੀ ਦਿੱਤੀ ਗਈ ਹੈ ਪਰਿਆਵਰਨ ਨੂੰ, ਜਿਹੜਾ ਬਿਨਾਂ ਨੁਕਸਾਨ ਪਹੁੰਚਾਏ ਕਿੱਦਾਂ ਇੰਡਸਟਰੀ ਨੂੰ ਚਲਾਇਆ ਜਾ ਸਕਦਾ ਹੈ, ਇਹ ਸਾਰੀਆਂ ਗੱਲਾਂ ਤੇ ਵਿਚਾਰ ਹੋ ਕੇ ਇੱਕ ਸਮਾਂ, ਲਗਭਗ ਕੁਝ ਸਮਾਂ ਜਿਹੜਾ ਇੰਡਸਟਰੀ ਨੂੰ ਦਿੱਤਾ ਗਿਆ ਤਾਂ ਕਿ ਇੰਡਸਟਰੀ ਇਹਦੇ ਵਿੱਚ ਆਪਣੇ ਆਪ 'ਚ ਸੁਧਾਰ ਕਰਦੇ ਹੋਏ ਜਿਹੜਾ ਆਪਣੀ ਜਿਹੜੀ ਡਾਈਂਗ ਨੂੰ ਵੀ ਚਲਾਇਆ ਜਾ ਸਕੇ ਪੰਜਾਬ ਦੇ ਵਿੱਚ ਔਰ ਰੋਜ਼ਗਾਰ ਨੂੰ ਬਰਕਰਾਰ ਰੱਖਦੇ ਹੋਏ ਪਰਿਆਵਰਨ ਨੂੰ ਵੀ ਨੁਕਸਾਨ ਨਾ ਪਹੁੰਚੇ। ਸੋ ਬਹੁਤ ਵੱਡਾ ਇੱਕ ਚੈਲੰਜ ਹੈ। ਸੰਜੀਵ ਅਰੋੜਾ, ਇੱਕ ਵਾਰੀ ਫੇਰ ਜੇ ਗੱਲਬਾਤ ਕਰੀਏ ਤਾਂ ਜਿੱਦਾਂ ਰਾਜ ਸਭਾ ਐਮਪੀ ਰਹਿੰਦੇ ਹੋਏ ਲਗਾਤਾਰ ਲੋਕਾਂ ਦਾ ਦਿਲ ਜਿੱਤ ਰਹੇ ਸੀ, ਸੋ ਹੁਣ ਇੰਡਸਟਰੀ ਮਿਨਿਸਟਰ ਤੇ NRI minister, investing minister ਰਹਿੰਦੇ ਹੋਏ ਵੀ ਐਂ ਲੱਗ ਰਿਹਾ ਕਿ ਇੰਡਸਟਰੀ ਲਈ ਲਗਾਤਾਰ ਤਤਪਰ ਹੈ। ਇੰਡਸਟਰੀ ਦੀ ਗੱਲਾਂ ਸੁਣੀਆਂ ਜਾ ਰਹੀਆਂ, ਇੰਡਸਟਰੀ ਦੇ ਹੱਕ ਦੇ ਵਿੱਚ ਜਿਹੜਾ ਇਹ ਫੈਸਲਾ ਆਇਆ ਹੈ, ਇਸ ਟਾਈਮ ਇੱਕ ਰਾਹਤ ਮਿਲੀ ਹੈ, ਉਸ ਤੋਂ ਪੰਜਾਬ ਦੀ ਡਾਈਂਗ ਇੰਡਸਟਰੀ ਨੂੰ ਇੱਕ ਨਵੀਂ ਉਮੀਦ ਜਾਗ ਗਈ ਹੈ ਔਰ ਡਾਈਂਗ ਇੰਡਸਟਰੀ ਖੁਦ ਜਿਹੜੀ ਹੈ ਇਸ ਪੂਰੇ ਐਪੀਸੋਡ ਨੂੰ ਇੰਡਸਟਰੀ Hetaishi ਦੀ ਇੱਕ ਸੰਗਿਆ ਦੇ ਰਹੀ ਹੈ ਔਰ ਖੁਦ ਦੱਸ ਰਹੀ ਹੈ ਕਿ ਹੁਣ ਉਹ ਵੀ ਸਰਕਾਰ ਨੇ ਜੇ ਅੱਜ ਹੱਥ ਵਧਾਇਆ ਹੈ ਤਾਂ ਡਾਈਂਗ ਇੰਡਸਟਰੀ ਤੇ ਜਿਹੜੇ PDA ਦੇ, ਖਾਸ ਕਰਕੇ ਪੰਜਾਬ ਡਾਇਰ ਐਸੋਸੀਏਸ਼ਨ ਦੇ, ਬਹਾਦਰ ਕੇ ਰੋਡ ਐਸੋਸੀਏਸ਼ਨ, ਜਿਹੜੀ ਡਾਈਂਗ ਐਸੋਸੀਏਸ਼ਨ ਦੇ ਜਿਹੜੇ ਪ੍ਰਤੀਨਿਧੀ ਹੈ, ਉਹ ਖੁਦ ਅੱਗੇ ਵੱਧ ਕੇ ਇਹ ਕਹਿ ਰਿਹਾ ਕਿ ਜੇ ਸਰਕਾਰ ਨੇ ਹੱਥ ਵਧਾਇਆ ਹੈ ਤੇ ਅਸੀਂ ਹੁਣ ਉਸ ਤੋਂ ਜ਼ਿਆਦਾ, ਆਪਣੇ ਜਿੰਨੀ ਜ਼ਰੂਰਤ ਹੈ ਉਸ ਤੋਂ ਵੀ ਜ਼ਿਆਦਾ ਕਰਕੇ ਜਿਹੜਾ ਕੰਮ ਕਰਾਂਗੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜੀ ਅਣਗਹਿਲੀ ਨਾ ਹੋ ਸਕੇ।